ਰਾ ਨਾਮ ਕੀ ਹੈ ਸਰ ਮੇਰਾ ਨਾਮ ਹੈ ਪਰਮਜੀਤ ਮੇਰੇ ਹਸਬੰਦ ਦਾ ਨਾਮ ਹੈ ਨਿਰੇਸ਼ ਕੁਮਾਰ ਤੇ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਪੱਟੇ ਰਾਤੀ ਕੀ ਹੈ ਹੋਇਆ ਵਾਪਰਾ ਵਾਪਰੇ ਜਿਹੜਾ ਤੁਹਾਨੂੰ ਹਸਪੀਟਲ ਆਣਾ ਸਰ ਇਹ ਮੇਰੇ ਬੇਟਾ ਤੇ ਮੇਰੇ ਹਸਬੰਦ ਨੇ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਇਸ ਤੇ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈਗੀ ਕੋਈ ਕੋਈ ਹੈਗੀ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੇ ਗੋਲੀਆਂ ਚਲਾਤੀਆਂ ਕਿੰਨੀਆਂ ਕ ਗੋਲੀਆਂ ਚੱਲੀਆਂ ਗੋਲੀਆਂ 3 ਪਾਂਜੀ ਜੋ ਮੇਰੇ ਬੇਟੇ ਤੇ ਚੱਲੀਆਂ ਤੇ ਪਾਂਜੀ ਮੇਰੇ ਹਸਬੰਦ ਤੇ ਚੱਲੀਆਂ ਵੇ ਤੇ ਇਹੋ ਜਿਹਾ ਕੀ ਵਾਪਰਾ ਵਾਪਰਿਆ ਤੇ ਜਿਹੜਾ ਤੇ ਨਾਲੇ ਗੋਲੀਆਂ ਚਲਾਈਆਂ ਸਰ ਪਤਾ ਨਹੀਂ ਕਿ ਜੁਵਾ ਖੇ ਰੇ ਤੇ ਉਹਨਾਂ ਨੇ ਪਤਾ ਨਹੀਂ ਇਹ 11 ਵੇ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ ਅਭਿਸ਼ੇਕ ਪੱਟੀ ਤੇ ਤੇ ਜੇ ਉਰੇ ਮੇਰੇ ਹਸਬੰਦ ਦੀ ਨਰੇਸ਼ ਮਾਰ ਕੇ ਹੈ ਕਿਦੋਂ ਦਾ ਵਾਕਿਆ ਹੈ ਕਿਦੋਂ ਗੋਲੀਆਂ ਚੱਲੀਆਂ ਸੀ ਕੱਲੇ ਰਾਤੀ ਚੱਲੀਆਂ ਸੀ ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ ਦਿਵਾਲੀ ਵਾਲੇ ਦਿਨ ਹਾਂਜੀ ਦਿਵਾਲੀ ਵਾਲੇ ਦਿਨ ਰਾਤ 1 ਵਜੇ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ ਸਰ ਬਹੁਤ ਹਾਲ ਪੜਿਆ ਉਹਨਾਂ ਦਾ ਮਾੜਾ ਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਅਨਸਾਫ਼ ਚਾਹੀਦਾ ਉਹ ਲਗੋ ਆਪਣਾ ਨਾਮ ਮੇਰਾ ਨਾਮ ਜੀ ਉਲਫਤ ਰਾਣੀ ਹੈ ਕੀ ਹੋਇਆ ਇਹ ਜਿਹੜਾ ਤੁਹਾਨੂੰ ਹਸਪਤਲ ਲਾਣਾ ਪਿਆ ਮੈਂ 20 ਮਿੰਟ ਤੇ ਪਤਾ ਨਹੀਂ ਪਰ ਮੇਰਾ ਬੇਟਾ ਨਾ 21 ਸੀ ਉਹਨੇ ਵੀ ਐਸ ਤਰਾ ਮਤਲਬ ਵੀ ਆਪਣੀ ਜਨ ਕਰਨ ਦੇ ਹੀ ਦਿਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਵਲ ਚਲੇ ਗਏ ਉੱਥੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭੀ ਸ਼ੇਖ ਤੇ ਹੈਗਾ ਨਹੀਂ ਸੀ ਅਭੀ ਸ਼ੇਖ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾ ਉੱਥੇ ਛੱਡੇ ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਏ ਉੱਥੇ ਲੋਕ ਜੂਆ ਖੇਲਣਦੇ ਸੀ ਉੱਥੇ ਖੇਲਦੇ ਖੇਲਦੇ ਉਹ ਮੁੰਡਿਆਂ ਦੇ ਨਾਲ ਪੁਰਾਣੀ ਦੁਸ਼ਮਣੀ ਸੀ ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ ਬਾਵਾ ਤੇ ਟੁੱਕਿਆ ਸਿਰ ਤੇ ਉੱਥੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ ਅਸੀਂ ਫੇਰ ਵੀ ਪੁਲਿਸ ਨੂੰ ਰਿਪੋਰਟ ਕੀਤੀ ਪਰ ਪੁਲਿਸ ਨੇ ਸਾਡੀ ਮਤ ਕੋਈ ਨਹੀਂ ਕੀਤੀ ਫਿਰ ਵੀ ਚੁੱਪ ਕਰ ਗਿਆ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਿਹਾ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਅਰੋਣ ਮੇਰੇ ਬੱਚੇ ਦੇ ਮੇਰੇ ਪੁੱਤ ਨੇ ਤੇ ਵੀ ਚਾਰ ਪੰਜ ਗੋਲੀਆਂ ਨਾ ਚਲਾਈਆਂ ਤੋਰੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਹਾਂਜੀ ਹਾਂ ਤੇ ਹੁਣ ਬੇਸਤਰਾ ਹੀ ਆ ਫਿਰ ਰਾਤ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ ਰਹਿੰਦੇ ਪਰਲੇ ਮਲੇ ਤੇ ਉਹਨਾਂ ਦੇ ਮਾਪੇ ਕਿੱਥੋਂ ਦਾ ਵਾਕਿਆ ਇਹ ਜੀ ਇੱਥੇ ਹੋਇਆ ਵਾ ਮੈਂ ਅਸੀਂ ਨਿੱਕਾ ਸਿੰਕ ਨੌਲੀ ਰਿੰਨੇ ਆ ਉਤੋਂ ਦੇ ਆ ਪਰਲੇ ਛੱਠੀ ਮੱਲੇ ਦੇ ਮੁੰਡੇ ਆ ਲੋ ਗੋਲੀਆਂ ਕਿੱਥੇ ਚੱਲੀਆਂ ਸੀ ਗੋਲੀਆਂ ਜੀ ਚੱਲੀਆਂ 2 ਨੰਬਰ ਜੀ ਕਿੱਥੇ ਕੋ 2 ਨੰਬਰ ਜੀ ਕਿੱਥੇ ਗੋਲੀ ਉਹ ਉੱਥੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਚਰਾਪੀ ਕੇ ਆ ਸਭ ਮਜ਼ਾਕ ਕਈ ਦੀਵਾਲੀ ਸੀ ਨਾ ਕੱਲ ਬੱਚੇ ਬੱਚੇ ਕਰਦੇ ਆ ਪਰ ਅੱਭੀ ਨਹੀਂ ਸੀਗਾ ਅਭੀ ਤੇ ਇਹ ਲੇਵਰ ਛੱਡ ਕੇ ਆ ਰਹੇ ਸੀ ਉਥੇ ਚਲੇ ਗਏ ਲੇਬਰ ਨੂੰ ਛੱਡ ਕੇ ਸਿੱਧੀ ਨ ਮੋੜ ਤੇ ਗੋਲੀਆਂ ਕਿੱਥੇ ਚੱਲੀਆਂ ਸਿੱਧੀ ਮੋੜ ਤੇ ਸਿੱਧੀ ਮੋੜ ਤੇ ਹਾਂਜੀ 2 ਨੰਬਰ ਕਿੱਥੇ ਉਥੇ 2 ਨੰਬਰ ਗਲੀ ਨਾਲ ਹੀ ਕਿੰਨੇ ਕ ਜਣੇ ਸੀ ਜਿਹਨਾਂ ਉਹ ਜੀ 5 6 ਜਣੇ ਸੀ ਕੰਮਲਾ ਕੀਤਾ ਉਹਨਾਂ ਨੇ ਜਿਹੜਾ ਉਹਨਾਂ ਨੇ ਇੱਕ ਸਾਗਰ ਜੀ ਇੱਕ ਇੱਕ ਦਾ ਨਾਮ ਸਾਗਰ ਆ ਮੁੰਡੇ ਦਾ ਨਾਮ ਹਾਂਜੀ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ ਅੱ비 ਨਹੀਂ ਸੀ ਆਗਾ ਉਥੇ ਮਤਲਬ ਕੋਈ ਪੁਰਾਣੀ ਰਜਿਸਟਰੀ ਸੀ ਪੁਰਾਣੀ ਸੀ ਤੇ ਹੁਣ ਇਹ ਪ੍ਰਸ਼ਾਸਨ ਕੋਲ ਕੀ ਮੰਗ ਕਰ ਰਹੇ ਅਸੀਂ ਇਨਸਾਫ ਮੰਗਦੇ ਅੱਗੇ ਵੀ ਸਾਡੇ ਨਾਲ ਕੀਤਾ ਹੁਣ ਵੀ ਕੀਤਾ ਹੁਣੇ ਸੀ ਕਿੱਥੇ ਬਹਿ ਜਗੇ ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ ਪੁਰਾਣੇ ਪ੍ਰਕਾਣੇ ਪੁਰਾਣੇ ਰਿਕਾਰਡ ਉਹਨਾਂ ਦੇ ਕੰਟੇਨਮੈਂਟ ਬੋਰਡ ਤੇ ਆ ਗਏ ਆ ਕੀ ਮਤਲਬ ਕਿਦਾਂ ਦਾ ਉਹਨਾਂ ਦਾ ਰਿਕਾਰਡ ਜਿਹੜੇ ਤੁਹਾਡੇ ਨਾਲ ਅਜੇ ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਸਾਡੇ ਬੱਚਿਆਂ ਨੇ ਕੋਈ ਵਾਰ ਦਿੱਤੀ ਨਹੀਂ ਕੀਤੀ ਭਾਵੇਂ ਮੱਲੇ ਚੋਂ ਪੁੱਛ ਲੋ ਇਹ ਕੀਤੀ ਵੀ ਹੋਊਗੀ ਤੇ ਪਹਿਲੇ ਉਦੋਂ ਹੀ ਹੋਈ ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ ਪੁਰਾਣੀ ਸੀ ਪੁਰਾਣੀ ਲੜਾਈ ਸੀ ਜੀ ਸਰ ਜਿਹੜੀ ਪ੍ਰਸ਼ਦਾਨ ਨੂੰ ਗੋਲੀ ਚੜੀਆਂ ਕੀ ਸਾਰਾ ਮਾਮਲਾ ਸੀਗਾ ਕੀ ਹੋਇਆ ਇਹ ਦੀਵਾਲੀ ਵਾਲੀ ਰਾਤ ਜਿਹੜਾ ਨਰੇਸ਼ ਕੁਮਾਰ ਤੋਂ ਉਹਦਾ ਬੇਟਾ ਵਿਸ਼ੇਕ ਜਿਹੜਾ ਪੁਤਲੀ ਘਰ ਤੋਂ ਉਹਨਾਂ ਪਰਚੀ ਲਈ ਸੀ ਤੋਂ ਤੇ ਜਿਹੜਾ ਉਹਨਾਂ ਤੇ ਇੱਕ ਮਨੀਆ ਰਵਿੰਦਰ ਸਿੰਘ ਮਨੀ ਨਿੱਕਾ ਸਿੰਘ ਕਲੋਨੀ ਦਾ ਦਾ ਸਾਥੀ ਗੋਤਮਦੁੱਲਾ ਇਹਨਾਂ ਨੇ ਜਿਹੜਾ ਉਹਨਾਂ ਨੇ ਝਗੜਾ ਕੀਤਾ ਉਦੋਂ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ ਸਬੰਧੀ ਸੀ ਮਕਦਮਾ ਦਰਜ ਕਰ ਲਿਆ ਦੋਨਾਂ ਦੇ ਭਾਈ ਨੇ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਸੀਸੀਟੀਵੀ ਸਾਹਮਣੇ ਆਈ ਸੀਸੀਟੀਵੀ ਵੀ ਹੈਗੀ ਸਾਡੇ ਕੋਲ ਜਿਹੜੀ ਘਟਨਾ ਵਾਪਰੀ ਸਾਰੇ ਕੈਮਰੇਜ ਕੈਦ ਹੋ ਗਈ ਆ ਉਹ ਤੋਂ ਸਾਨੂੰ ਆਇਡੈਂਟੀਫਾਈ ਹੋਏ ਨੇ ਬੰਦੇ ਸਰ ਹਮਲਾਵਰ ਦੋਸ਼ੀ ਹਥਿਆਰ ਗੜੇ ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਨਾ ਹੀ ਹਥਿਆਰ ਬਰਾਮਦ ਹੋਏ ਨੇ ਬ੍ਰਾਮ ਜੀ ਬ੍ਰੰਤੀ ਪਤਾ ਲੱਗੂਗਾ ਕਿ ਰਸਾਂਸੀ ਕੇ ਨਜਾਇਜ਼ ਤੇ ਪਿਛਲੇ ਜਿਹਨਾਂ ਜੇਲ੍ਹ ਤੋਂ ਸੁੱਟ ਕੇ ਵੀ ਆਇਆ ਸੀ ਜਿਹੜਾ ਦੇਸੀ ਹਾਂਜੀ ਥੋੜੇ ਦਿਨ ਪਹਿਲਾਂ ਇਹ ਆਪਣਾ ਜਮੰਤ ਤੇ ਆਇਆ ਸੀ ਜਿਹੜਾ ਮਨੀਆ ਘਰ ਰਵਿੰਦਰ ਸਿੰਘ ਮਨੀ ਕਾਰਨ ਕੀ ਝਗੜਾ ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ ਉਸੇ ਕਰੋਂ ਝਗੜਾ ਹੈ ਅੱਛੇ ਕਿੰਨੇ ਪਹਿਲਾਂ ਰਵਿੰਦਰ ਸਿੰਘ ਦੇ ਦੋ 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 ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ ਇਹ ਕਾਰ ਮੈਕਟਰ ਦਾ ਲੜਾਈ ਝਗੜੇ ਦੇ ਤੇ ਹੁਣ ਕੀ ਕਰ ਬਈਆ ਮਗਰਮਾ ਜਿਹੜਾ ਵੈ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਭਾਈ ਨੇ ਤੇ ਦੋਸ਼ੀਆਂ ਨੂੰ ਫੜ ਲਈ ਰੇਡ ਕੀਤੇ ਜਾ ਰਹੇ ਜਲਦੀ ਗ੍ਰਿਫਤਾਰ ਕਰ ਲਾਂਗੇ ਜ਼ਖਮੇ ਖਤਰੇ ਤੋਂ ਬਾਹਰ ਨਹੀਂ ਜਰੇ ਇਲਾਜ ਨੇ